ਬੜੇ ਚਿਰਾਂ ਦੀ ਤਮੰਨਾ ਸੀ ਕਿ ਧੂਰੀ ਇੱਕ ਵਾਰ ਫੇਰ ਜਾਇਆ ਜਾਵੇ। 2005 ਤੇ 6, ਸਾਲ 2005-6, ਉਦੋਂ ਮਜੀਠੀਆ ਪਰਿਵਾਰ ਕੋਲੇ ਸ਼ੂਗਰ ਮਿਲ ਹੁੰਦੀ ਸੀ ਤੇ ਸ਼ੂਗਰ ਮਿਲ ਦਾ ਬਹੁਤ ਬੁਰਾ ਹਾਲ ਸੀ। 23 ਕਰੋੜ 97 ਲੱਖ ਰੁਪਇਆ ਉਸ ਦਿਨ ਦੇਣਾ ਸੀ ਜਿਸ ਦਿਨ 2005 ਨੂੰ ਇਹ ਮਿਲ ਸਟਾਰਟ ਹੋਈ ਸੀ ਗੰਨਾ ਉਤਪਾਦਕਾਂ ਦਾ। ਤੇ ਉਦੋਂ ਇੱਕ ਕਾਲੀ ਕਾਰ ਦੇ ਵਿੱਚ ਚਿੱਟੇ ਕੁੜਤੇ ਪਜਾਮੇ ਵਾਲਾ ਬੰਦਾ ਆਉਂਦਾ ਹੁੰਦਾ ਸੀ, ਜਿਹਦੇ ਕੋਲੇ ਬਹੁਤ ਪੈਸੇ ਹੁੰਦੇ ਸੀ। ਉਹਨੂੰ ਲੁੱਟਣ ਨੂੰ ਵੀ ਫਿਰਦੇ ਹੁੰਦੇ ਸੀ, ਉਹਨੂੰ ਕੁੱਟਣ ਨੂੰ ਵੀ ਫਿਰਦੇ ਹੁੰਦੇ ਸੀ। ਉਹ ਬੰਦਾ ਮਿੱਲ ਚਲਾ ਗਿਆ ਸੀ। 2 ਮਹੀਨੇ ਬਹੁਤ ਸਵਾਦ ਨਾਲ ਮਿੱਲ ਚੱਲੀ, ਉਸ ਤੋਂ ਬਾਅਦ ਫਿਰ ਉਹ ਬਿਹਾਰ ਦੀ ਪਾਰਟੀ ਨੇ ਖਰੀਦੀ। ਉਹ ਕਾਲੀ ਕਾਰ ਤੇ ਚਿੱਟੇ ਕੁੜਤੇ ਪਜਾਮੇ ਵਾਲਾ ਬੰਦਾ ਮੈਂ ਹੀ ਹਾਂ।